ਦੇਖੋ, ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਕਿਸਾਨ ਨੇ ਉਹਨਾਂ ਨੂੰ ਦਿੱਲੀ ਵੱਲ ਨੂੰ ਕੂਚ ਕਰ ਦਿੱਤਾ ਹੈਗਾ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਟਰੈਕਟਰ ਟਰਾਲੀਆਂ, ਦੇਖੋ ਮੈਂ ਨੈਸ਼ਨਲ ਹਾਈਵੇ ਦੇ ਵਿੱਚ ਖੜਾ ਆ ਤੇ ਦੂਰ ਤੱਕ ਮਤਲਬ ਕਿ ਦੇਖੀਏ ਅਸੀਂ ਕਈ ਕਿਲੋਮੀਟਰ ਤੱਕ ਜਿਹੜੇ ਹੈਗੀ ਟਰੈਕਟਰ ਟਰਾਲੀਆਂ ਦਿਖਾਈ ਦੇ ਰਹੀਆਂ ਨੇ। ਬੜਾ ਜਿਹੜਾ ਹੈਗਾ ਪੂਰੀ ਤਰ੍ਹਾਂ ਨਾਲ ਪ੍ਰਬੰਧ ਕਰਕੇ ਅੱਗੇ ਜਾ ਰਹੇ ਨੇ। ਕਿਸਾਨਾਂ ਨੂੰ ਕਿਹਾ ਜਾਂਦਾ ਕਿ ਤੇਲ ਪਵਾ ਲਓ ਇੱਥੋਂ, ਤੇਲ ਪੰਜਾਬ 'ਚ ਪਵਾ ਲਓ, ਹਰਿਆਣਾ ਵਿੱਚ ਤੇਲ ਨਹੀਂ ਦੇਣਾ ਉਹਨਾਂ ਨੇ। ਤੇਲ ਪਵਾਏ ਜਾ ਰਹੇ ਆ ਤੇ ਅਨਾਉਂਸਮੈਂਟ ਹੋ ਰਹੀ ਹੈ, ਸਟ੍ਰੀਮ ਲਾਈਨ ਕੀਤਾ ਜਾ ਰਿਹਾ, ਇੱਕ ਲਾਈਨ ਚੱਲਣਾ ਹੈ, ਕੋਈ ਟ੍ਰੈਫਿਕ ਕਿਸੇ ਨੂੰ ਪਰੇਸ਼ਾਨੀ ਨਾ ਆਵੇ। ਪੂਰਾ ਧਿਆਨ ਆਮ ਲੋਕਾਂ ਦਾ ਵੀ ਰੱਖਿਆ ਜਾ ਰਿਹਾ ਹੈਗਾ। ਅਸੀਂ ਹੁਣ ਇਸ ਟਾਈਮ ਜਿਹੜੇ ਨੇ ਇਹ ਕਿਸਾਨਾਂ ਦੇ ਨਾਲ ਹੈਗੇ ਆ ਕਿ ਕਿਸਾਨ ਇਹ ਕਹਿੰਦੇ ਕਿ ਸਾਡੇ ਨਾਲ ਪਹਿਲਾਂ ਵਾਅਦਾ ਕੀਤਾ ਸੀਗਾ ਕਿ ਤੁਹਾਡੀਆਂ ਮੰਗਾਂ ਮੰਨਾਂਗੇ, ਪਰ ਜੇ ਮੰਗਾਂ ਕਹਿ ਕੇ ਉੱਥੋਂ ਅੰਦੋਲਨ ਹਟਾ ਦਿੱਤਾ, ਪਰ ਹੁਣ ਇਹ ਧੱਕਾ ਹੋ ਗਿਆ ਕਿ ਧੱਕੇ ਦੇ ਖਿਲਾਫ ਇਹ ਬੜੀ ਜਿਹੜਾ ਹੈਗਾ ਮਾਰਚ ਹੈ, ਧੱਕੇ ਦੇ ਖਿਲਾਫ ਹੈਗੇ ਆ। ਤੇ ਸਾਨੂੰ ਕੁਝ ਕਿਸਾਨ ਬੈਠੇ ਨੇ ਤੇ ਦੇਖੋ ਤੁਸੀਂ ਪੂਰਾ ਜਿਹੜੇ ਟਰੈਕਟਰ ਟਰਾਲੀ ਨੂੰ ਦਿਖਾਈਏ, ਪੂਰਾ ਇਹ ਸ਼ੈੱਡ ਬਣਾਇਆ ਗਿਆ, ਉੱਪਰ ਤਰਪਾਲ ਪਾਈ ਗਈ ਹੈ ਤੇ ਫੋਨ ਚਾਰਜ ਕਰਨ ਵਾਸਤੇ ਇੱਥੇ ਇਹਨਾਂ ਨੇ ਪੂਰਾ ਸਿਸਟਮ ਪਲੱਗ ਲਗਾਏ ਹੋਏ ਨੇ, ਗੱਦੇ ਵਿਛਾਏ ਨੇ ਡਬਲ, ਮਤਲਬ ਕਿ ਇਸ ਕਿ ਜਿਹੜੇ ਘਰ ਦਾ ਬੈੱਡ ਹੈਗਾ ਉਸ ਤੋਂ ਵੀ ਵਧੀਆ ਬਣਾਇਆ ਹੋਇਆ ਹੈਗਾ। ਤੇ ਕੀ ਸੋਚਦੇ ਹੋ ਜੀ, ਕਿੱਥੋਂ ਆਏ ਹੋ ਤੇ ਕਿੱਥੇ ਜਾਣਾ ਜੀ ਹੁਣ ਆਪਾਂ ਨੇ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਜੀ ਨਿਊਜ਼ ਪੰਜਾਬ ਹਰਿਆਣਾ ਇਹਨਾਂ ਸਾਥੀਆਂ ਦਾ, ਜਿਨ੍ਹਾਂ ਨੇ ਥੋੜਾ ਸਾਡੇ ਨਾਲ ਗੱਲਬਾਤ ਕਰਨ ਦਾ ਮੌਕਾ ਦਿੱਤਾ। ਦੇਖੋ ਜੀ, ਐਜੀਟੇਸ਼ਨ ਕਰਨਾ ਕੋਈ ਸਾਡਾ ਵਿਰਸਾ ਨਹੀਂਗਾ। ਅਸੀਂ ਆਪਣੀਆਂ ਮੰਗਾਂ, ਮੰਨੀਆਂ ਹੋਈਆਂ ਮੰਗਾਂ ਦੇ ਬਾਰੇ ਚੱਲੇ ਹਾਂ ਵੀ ਜਿਹੜੀਆਂ ਮੰਗਾਂ ਸੀਗੀਆਂ ਇਹਨਾਂ ਮੰਨੀਆਂ, ਉਹ ਦਿੱਤੀਆਂ ਨਹੀਂ। ਇਹ ਸਾਡਾ ਉਹ ਅੰਦੋਲਨ ਫਸਟ ਸੀਗਾ, ਇਹ ਅੰਦੋਲਨ 2 ਆ, ਕਿਉਂਕਿ ਆਪਣੀਆਂ ਮੰਗੀਆਂ ਹੋਈਆਂ ਮੰਗਾਂ ਨੂੰ ਲੈਣ ਜਾਣਾ ਕੋਈ ਗੁਨਾਹ ਨਹੀਂ, ਕੋਈ ਜ਼ਬਰਦਸਤੀ ਨਹੀਂ ਗੀ। ਉਹਨਾਂ ਨੂੰ ਆਪ ਸੋਚਣਾ ਚਾਹੀਦਾ ਸਰਕਾਰਾਂ ਨੂੰ ਕਿ ਵੇਖੋ ਉਹ ਮੰਨੇ ਸੀਗੇ।
ਪਰ ਉਹ ਤਾਂ ਕਹਿੰਦੇ ਅਸੀਂ ਜਾਣ ਨਹੀਂ ਦਿੰਦੇ ਸ਼ੰਭੂ ਬਾਰਡਰ ਤੋਂ, ਸ਼ੰਭੂ ਬਾਰਡਰ ਸੀਲ ਕਰਤਾ ਉਹਨਾਂ ਨੇ। ਮੁੱਖ ਮੰਤਰੀ ਕਹਿੰਦੇ ਆ ਵੀ ਪੰਜਾਬ ਤੇ ਇੰਡੀਆ ਦਾ ਬਾਰਡਰ ਬਣਾਤਾ ਇਹ।
ना तलवारों से डरते हैं, ना अंगारों से डरते हैं, मोहब्बत करने वाले कब सितमगारों से डरते हैं। ਅਸੀਂ ਪੰਜਾਬੀ ਆ, ਇਹੋ ਜਿਹੀਆਂ ਗੱਲਾਂ ਤੇ ਐਵੇਂ ਆ ਘਾਹ ਫੂਸ ਦੀਆਂ, ਇਹ ਨਹੀਂ ਕੋਈ ਗੱਲ। ਜੋ ਮਰਜ਼ੀ ਕਰਨ, ਅਸੀਂ ਜਾਣਾ ਹੀ ਜਾਣਾ ਵਾ, ਆਪਣੇ ਹੱਕ ਲੈਣੇ ਆ, ਕੋਈ ਗੁਨਾਹ ਨਹੀਂ ਕਰਨ ਲੱਗੇ। ਸਿਰਫ ਸਭ ਕੁਝ ਮੰਨ ਕੇ ਵੀ MSP ਮੰਨੇ, ਬਿਜਲੀ ਸੋਧਨ ਬਿੱਲ ਮੰਨੇ, ਸਭ ਕੁਝ ਮੰਨਿਆ ਤੇ ਮੁੜ ਕੇ ਉਹਨਾਂ ਨੇ ਸਾਡੀ ਬਾਤ ਹੀ ਨਹੀਂ ਪੁੱਛੀ ਤੇ ਅਸੀਂ ਕਿੱਧਰ ਨੂੰ ਜਾਈਏ? ਅਸੀਂ ਵੀ ਇਸ ਦੇਸ਼ ਦੇ ਵਸਨੀਕ ਹਾਂ।
ਫਿਰ ਕਹਿੰਦੇ ਦੋ ਵਾਰੀ ਤਿੰਨ ਮੰਤਰੀ ਆਏ ਨੇ ਪੰਜਾਬ ਦੇ ਵਿੱਚ, ਉਹ ਕਿਸਾਨਾਂ ਦੀਆਂ ਮੰਗਾਂ ਮੰਨਣ ਵਾਸਤੇ ਆਏ ਸੀਗੇ ਤੇ ਜਿਹੜੇ ਉਹਨਾਂ ਦੀ ਗੱਲਾਂ ਉਹ ਨਹੀਂ ਮੰਨੀਆਂ ਗਈਆਂ। ਮੰਤਰੀ ਕੀ ਕਹਿੰਦੇ ਨੇ?
ਹਾਂਜੀ ਜੀ, ਆਪਣੇ ਜਿਸ ਤਰ੍ਹਾਂ ਦੀਆਂ ਮੰਗਾਂ ਦਿੱਲੀ ਦੇ ਵਿੱਚ ਅਸੀਂ ਪਹਿਲਾਂ 13 ਮਹੀਨੇ ਅੰਦੋਲਨ ਲੜਿਆ, ਸਾਰੀਆਂ ਮੰਗਾਂ ਮੰਨ ਲਈਆਂ ਗਈਆਂ, ਪਰ ਉਹਨਾਂ ਨੂੰ ਲਾਗੂ ਨਹੀਂ ਕਰਾਇਆ। ਕੋਆਪਰੇਟ ਘਰਾਣਿਆਂ ਦੀ ਇਹ ਸਰਕਾਰ ਵਾ, EVM ਦੀ ਬਣੀ ਸਰਕਾਰ ਵਾ। EVM ਦੀ ਸਰਕਾਰ ਜਿਹੜੀ ਆ ਉਹ ਇਸ ਤਰ੍ਹਾਂ ਦੇ ਕੰਮ ਕਰਦੀ ਵੀ ਮੰਗਾਂ ਮੰਨ ਲੈਂਦੀ, ਕਿਸਾਨ ਘਰਾਂ ਨੂੰ ਚਲ ਗਏ ਤੇ ਬਾਅਦ ਦੇ ਵਿੱਚ ਕਿਸੇ ਨੂੰ ਪੁੱਛਿਆ ਨਹੀਂ। ਦੇਖੋ, MSP ਦਾ ਗਰੰਟੀ ਕਾਨੂੰਨ ਦਾ ਜਿਹੜਾ ਹੀ ਬਣਾਇਆ, ਉਹਦਾ ਜਿਹੜਾ ਵਾ ਗਰੰਟੀ ਕਾਨੂੰਨ ਇਹਨਾਂ ਨਹੀਂ ਦਿੱਤਾ। ਉਸ ਤੋਂ ਬਾਅਦ WTHO ਦਾ ਮੁਤਾਬਕ ਜੋ ਵੀ ਜਿਹੜੀਆਂ ਵੀ ਹਦਾਇਤਾਂ ਸੀ।
ਮਤਲਬ ਕਿ MSP ਜਿਹੜਾ ਪੇਚ ਹੈ ਉਹ ਮੈਂ MSP ਤੇ ਫਸਿਆ ਪਿਆ ਵੀ MSP ਦੀ ਗਰੰਟੀ ਦਿਓ, ਕਾਨੂੰਨ ਬਣਾਓ।
ਜਿਹੜਾ ਇੱਧਰ ਕਰ ਲਓ, ਜਿਹੜਾ ਕਾਨੂੰਨ ਇਹਨਾਂ ਨੇ ਕਿਹਾ ਹੈ msp ਦਾ, ਉਹ ਵੀ ਲਾਗੂ ਨਹੀਂ ਕੀਤਾ ਇਹਨਾਂ ਨੇ। ਸਵਾਮੀਨਾਥਨ ਕਮਿਸ਼ਨ ਰਿਪੋਰਟ ਨੂੰ ਲਾਗੂ ਨਹੀਂ ਕੀਤਾ। ਲਖਨਪੁਰ ਖੀਰੀ ਦੇ ਸ਼ਹੀਦਾਂ ਨੂੰ ਇਹਨਾਂ ਨੇ ਇਨਸਾਫ ਨਹੀਂ ਦਿੱਤਾ। ਜਿਹੜੀ ਇੰਪੋਰਟ ਡਿਊਟੀ ਉਹਨਾਂ ਤੋਂ ਕੱਟਤੀ ਵਿਦੇਸ਼ ਦੀਆਂ ਫਸਲਾਂ ਤੋਂ, ਵਿਦੇਸ਼ ਦੀਆਂ ਫਸਲਾਂ ਇੱਥੇ ਆਉਣਗੀਆਂ ਤੇ ਸਾਡੀਆਂ ਫਸਲਾਂ ਦਾ ਫਿਰ ਕੀ ਹੋਊਗਾ ਇਹਨਾਂ ਦਾ ਰੇਟ?
ਪਰ ਜੇ ਇੱਥੇ ਨਹੀਂ ਸਹਿਮਤੀ ਬਣੀ, ਉੱਥੇ ਦਿੱਲੀ ਜਾ ਕੇ ਸਹਿਮਤੀ ਤੁਹਾਨੂੰ ਲੱਗਦਾ ਬਣ ਜਾਵੇਗੀ ਕਿ ਸਰਕਾਰ ਤੁਹਾਨੂੰ ਫੇਰ ਬੁਲਾਵੇਗੀ ਵਾਰਤਾ ਵਾਸਤੇ?
ਪ੍ਰੋਟੈਕਟ ਕਰਾਂਗੇ ਜੀ। ਪ੍ਰੋਟੈਕਟ ਕਰਨਾ ਸਾਡੇ ਸੰਵਿਧਾਨ ਲਿਖਿਆ ਵਾ, ਡਾਕਟਰ ਅੰਬੇਦਕਰ ਨੇ ਲਿਖਿਆ ਪਿਆ ਵਾ। ਅਸੀਂ ਉੱਥੇ ਪਹਿਲਾਂ ਦੀ ਤਰ੍ਹਾਂ ਸਾਲਾਂ ਸਾਲ ਬੈਠਾਂਗੇ। ਦੇਖ ਲਓ ਤੁਸੀਂ ਗੱਡੀ ਦੇ ਵਿੱਚ, ਆਪਣੇ ਟਰਾਲੀ ਦੇ ਵਿੱਚ ਆਪਾਂ 6 ਮਹੀਨੇ ਦਾ ਰਾਸ਼ਨ ਜਿਹੜਾ ਵਾ ਲੈ ਕੇ ਚੱਲੇ ਆ। ਆਪਾਂ ਉੱਥੇ ਪੱਕਾ ਮੋਰਚਾ ਜਿਹੜਾ ਲਾਵਾਂਗੇ, ਪਿੰਡੋਂ ਹੋਰ ਬੰਦੇ ਬਦਲੀ ਵੀ ਹੋਣਗੇ। ਅਸੀਂ ਇਸੇ ਤਰ੍ਹਾਂ ਹੀ ਕਰਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ।
ਬਿਲਕੁਲ, ਅੰਮ੍ਰਿਤਸਰ ਤੋਂ ਆਏ ਨੇ ਤੇ ਦਿੱਲੀ ਜਾ ਰਹੇ ਆ ਨਾ ਜੀ, ਤੇ ਜੇ ਮੰਗਾਂ ਨਾ ਮੰਨਦੇ ਆ, ਜੇ ਸੈਂਟਰ ਜਿਹੜਾ ਨਹੀਂ ਮੰਨਦਾ ਹੈਗਾ, ਲੰਬਾ ਸੰਘਰਸ਼ ਹੁੰਦਾ, ਫਿਰ ਕੀ ਕਰੋਗੇ?
ਬਸ ਜੀ, ਕਰਨਾ ਕਰਾਉਣਾ ਕੀ ਆ, ਜਾ ਕੇ ਬਹਿ ਜਾਂਗੇ ਆਰਾਮ ਨਾਲ, ਕੋਈ ਪਰਵਾਹ ਨਹੀਂ। ਅਸੀਂ ਖਾਣਾ ਪੀਣਾ ਨਾਲ ਆ, ਜੀਣਾ ਮਰਨਾ ਵੀ ਸਾਥ ਆ। ਟਰਾਲੀਆਂ ਤੁਸੀਂ ਵੇਖ ਲਈਆਂ, ਅਸੀਂ ਆਪਣੇ ਘਰ ਬਣਾ ਕੇ ਚੱਲੇ ਆ ਔਰ ਘਰਾਂ ਵਾਂਗੂ ਉੱਥੇ ਰਹਾਂਗੇ। ਜਿੰਨਾ ਜ਼ੋਰ ਲੱਗਦਾ ਇਹ ਲਾ ਲੈਣ ਤੇ ਜਿੰਨਾ ਸਾਡਾ ਹੋਊਗਾ ਅਸੀਂ ਲਾਵਾਂਗੇ।